ਪਰ ਜਿਹੜੀ ਇਹ ਘਟਨਾ ਨਵੀਂ ਏਅਰਪੋਰਟ ਤੇ ਘਟੀ ਹੈ, ਇਹ ਬਹੁਤ ਮੰਦਭਾਗੀ ਹੈ।
ਤੁਸੀਂ ਇਹ ਕਹਿੰਦੇ ਹੋ ਵੀ ਜੋ ਕੁਲਵਿੰਦਰ ਕੌਰ ਨੇ ਕੀਤਾ, ਚਾਹੇ ਉਹ ਭਾਵਨਾ 'ਚ ਬਹਿ ਕੇ ਕੀਤਾ, ਪਰ ਉਹ ਗਲਤ ਸੀ।
ਜਿਹੜਾ ਉਹਦਾ ਸਟੈਪ ਗਲਤ ਸੀ, ਮੈਂ ਕੁਲਵਿੰਦਰ ਕੌਰ ਨੂੰ ਵੀ ਗਲਤ ਕਿਹਾ,
ਤੁਸੀਂ ਇਹ ਕਹਿੰਦੇ ਹੋ ਜੇ ਕੁਲਵਿੰਦਰ ਕੌਰ ਦੀ ਜਿੰਨੀ ਗਲਤੀ ਹੈ ਉਨੀ ਸਜ਼ਾ ਉਹਨੂੰ ਦੇਵੇ,
ਮਿਲਣੀ ਚਾਹੀਦੀ।
ਪਰ ਫਿਰ ਜਿਹੜੇ ਉਹ ਲੋਕ ਅੱਜ ਕਹਿ ਰਹੇ ਨੇ ਬੱਲੇ ਪੰਜਾਬ ਦੀ ਧੀਏ, ਮਾਣ ਵਧਾਤਾ ਤੂੰ ਪੰਜਾਬ ਦਾ ਕਰਤਾ, ਸੋਸ਼ਲ ਮੀਡੀਆ ਤੇ ਇੱਕ ਹਵਾ ਚੱਲ ਰਹੀ ਹੈ।
ਦੇਖੋ ਜੀ, ਉਹ ਪੰਜ ਉਹ ਪੰਜਾਬ ਦਾ ਮਾਹੌਲ ਖਰਾਬ ਕਰਨ ਵਾਲੀਆਂ ਗੱਲਾਂ ਤੇ ਜਿਹੜੇ ਲੋਕ ਆ ਹੁਣ ਨਵੇਂ ਡਰਾਮੇਬਾਜ਼ੀਆਂ ਕਰਨ ਲੱਗਿਆ, ਕੋਈ ਲੱਖ ਦਾ ਇਨਾਮ ਭੇਜ ਰਿਹਾ, ਇੱਕ ਉਹ ਗੁੱਤਨੁਮਾ ਅੰਟੀਨੁਮਾ ਬੰਦਾ ਵਿਚਾਰਾ ਪੰਨੂ, ਉਹ ਕਹਿ ਰਿਹਾ ਮੈਂ ਦਸ ਹਜ਼ਾਰ ਡਾਲਰ ਦਾ ਇਨਾਮ ਭੇਜ ਰਿਹਾ।
ਹੂੰ
ਤੇ ਜੇ ਵਰਦੀ ਧਾਰਕ ਲੋਕ ਇਸ ਤਰ੍ਹਾਂ ਦੀ ਕੁਤਾਹੀ ਕਰਨਗੇ, ਇਸ ਤਰ੍ਹਾਂ ਦੀ ਹਰਕਤ ਕਰਨਗੇ, ਕਿਸੇ ਤੇ ਅਟੈਕ ਕਰਨ ਵਾਲੀ, ਚਪੇੜ ਮਾਰਨ ਵਾਲੀ, ਫਿਰ ਜਿਹੜਾ ਦੇਖੋ ਲੋਕਤੰਤਰ ਹੈ ਉਹ ਕਿਤੇ ਨਾ ਕਿਤੇ ਉਹਦੇ 'ਚ ਕਮੀ ਮਹਿਸੂਸ ਹੁੰਦੀ।
ਹੂੰ ਚਰਚਾ ਤਾਂ ਇੱਥੋਂ ਤੱਕ ਵੀ ਚੱਲ ਰਹੀ ਹੈ, ਕਹਿੰਦੇ ਜਿਮਨੀਆਂ ਚੋਣਾਂ ਆ ਰਹੀਆਂ ਨੇ, ਕਹਿੰਦੇ ਜੇ ਕੰਗਣਾ ਸੰਸਦ 'ਚ ਬੈਠੀ ਹੈ ਤਾਂ ਅਸੀਂ ਕੁਲਵਿੰਦਰ ਨੂੰ ਵਿਧਾਨ ਸਭਾ ਬਹਾਵਾਂਗੇ।
ਫਿਰ ਇੱਕ ਕੰਗਣਾ ਕੀ ਸਾਰੀਆਂ ਕੰਗਣਾ ਦੇ ਚਪੇੜਾਂ ਮਾਰਦੀ ਫਿਰੀ ਜੇ, ਫਿਰ ਐਮਐਲਏ ਬਣੇ ਆ ਗਏ।
ਕੰਗਣਾ ਵਾਰ-ਵਾਰ ਜਿਹੜਾ ਪੰਜਾਬ ਨੂੰ ਇਸ ਤਰੀਕੇ ਟਾਰਗੇਟ ਕਰਦੀ ਹੈ, ਦੇਸ਼ ਦੇ ਕਿਸਾਨ ਜਦੋਂ ਸਰਹੱਦਾਂ ਤੇ ਜਾ ਕੇ ਬੈਠਦੇ ਆ ਉਦੋਂ ਉਹਨਾਂ ਨੂੰ ਅੱਤਵਾਦੀ ਕਿਹਾ ਜਾਂਦਾ, ਜਾਂ ਬੀਬੀਆਂ ਦੇ ਬਾਰੇ ਟਿੱਪਣੀ ਕੀਤੀ ਜਾਂਦੀ ਹੈ ਕਿ ਇਹ ਤਾਂ ਸੌ ਸੌ ਰੁਪਏ ਭਾੜੇ ਦੇ ਉੱਤੇ ਆਈਆਂ ਹੋਈਆਂ ਨੇ। ਹੁੰਦਾ ਅੱਜ ਇਸੇ ਕਰਕੇ ਕੁਲਵਿੰਦਰ ਕੌਰ ਦੇ ਹੱਕ ਦੇ ਵਿੱਚ ਇੰਨੀਆਂ ਪੋਸਟਾਂ ਪੈ ਰਹੀਆਂ, ਜਥੇਬੰਦੀਆਂ ਖੜ ਰਹੀਆਂ, ਐਸਕੇਐਮ ਨੇ ਐਲਾਨ ਕਰ ਦਿੱਤਾ ਕਿ ਅਸੀਂ ਨੌ ਤਰੀਕ ਨੂੰ ਜਿਹੜਾ ਇਕੱਠ ਕਰਾਂਗੇ।
ਠੀਕ ਹੈ, ਉਹਨਾਂ ਲੋਕਾਂ ਦੇ ਬਿਆਨਾਂ ਦਾ ਮੇਰੇ ਹਿਸਾਬ ਨਾਲ ਕੋਈ ਤੁੱਲ ਨਹੀਂ ਹੋਣਾ ਚਾਹੀਦਾ। ਐਸਕੇਐਮ ਹੋਏ ਚਾਹੇ ਹੋਰ ਕਿਸਾਨ ਜਥੇਬੰਦੀਆਂ ਹੋਣ, ਉਹਨਾਂ ਨੂੰ ਮੌਕਾ ਚਾਹੀਦਾ ਹੁੰਦਾ। ਇਹਨਾਂ ਨੇ ਏਕਤਾ ਤੇ ਸ਼ਾਂਤੀ ਦੀ ਕੋਈ ਗੱਲ ਨਹੀਂ ਕਰਨੀ, ਨਾ ਕਰਦੇ, ਨਾ ਹੀ ਹੁਣ ਤੱਕ ਕਿਸਾਨ ਮੋਰਚੇ ਤੋਂ ਬਾਅਦ ਕੋਈ ਕੀਤੀ ਹੈ ਜਿਹੜੀ ਸਾਨੂੰ ਮਾਣ ਹੋਏ ਪੰਜਾਬੀ ਹੋਣ ਤੇ ਕਿਸਾਨ ਹੋਣ ਤੇ ਵੀ ਸਾਡੇ ਲਈ ਆ ਜਿਹੜੀ ਪ੍ਰਾਪਤੀ ਹੈ, ਕੋਈ ਪ੍ਰਾਪਤੀ ਨਹੀਂ।
ਅਮਿਤ ਅਰੋੜਾ ਉਹ ਕਹਿੰਦੇ ਕੰਗਣਾ ਸ਼ੇਰਨੀ ਆ, ਮੈਂ ਪੰਜਾਬ ਦਾ ਸ਼ੇਰ ਆ, ਤੇ ਉਹਨੇ ਜੋ ਗੱਲ ਕਹੀ ਉਹ ਸਹੀ ਆ, ਮੈਂ ਤਾਂ ਕਦੋਂ ਦਾ ਰੌਲਾ ਪਾਉਂਦਾ ਆ ਰਿਹਾ ਪੰਜਾਬ ਦੇ ਅੰਦਰ ਅੱਤਵਾਦ ਵੱਧ ਰਿਹਾ।
ਇੱਧਰੋਂ ਇਹ ਬੋਲਦੇ ਆ ਤੇ ਉੱਧਰੋਂ ਪੰਨੂ ਵਰਗੇ ਮਲੰਗ ਵੀ ਬੋਲਦੇ ਆ।
ਕੰਗਣਾ ਹਮੇਸ਼ਾ ਪੰਜਾਬ ਨੂੰ ਟਾਰਗੇਟ ਕਰਕੇ ਬੋਲਦੀ ਆ। ਹੁਣ ਕੰਗਣਾ ਦਾ ਜਿਹੜਾ ਇਹ ਬਿਆਨ ਦੇਣਾ ਐਮਪੀ ਬਣ ਕੇ ਕਿ ਪੰਜਾਬ ਅੱਤਵਾਦ ਵੱਲ ਵੱਧ ਰਿਹਾ, ਉਗਰਵਾਦ ਵੱਲ ਵੱਧ ਰਿਹਾ, ਕਹਿੰਦੇ ਸਰਬਜੀਤ ਸਿੰਘ ਖਾਲਸਾ ਤੇ ਅੰਮ੍ਰਿਤਪਾਲ ਦੀ ਜਿੱਤ ਬਰਦਾਸ਼ਤ ਨਹੀਂ ਹੋ ਰਹੀ।
ਜਿਹੜਾ ਸਮਾਜ ਆ ਉਹਨੂੰ ਸਹੀ ਕਰਨਾ ਚਾਹੀਦਾ, ਨਾ ਕਿ ਅਜਿਹੀਆਂ ਚੀਜ਼ਾਂ ਨੂੰ ਹਵਾ ਦੇ ਕੇ ਸਟੇਟ ਤੇ ਦੇਸ਼ ਦਾ ਮਾਹੌਲ ਖਰਾਬ ਕਰਨਾ।
Kangana Ranaut ਦੇ ਚੰਡੀਗੜ੍ਹ ਏਅਰਪੋਰਟ ਦੇ ਉੱਤੇ ਸੀਆਈਐਸਐਫ ਦੀ ਜਵਾਨ ਦੇ ਥੱਪੜ ਮਾਰਨ ਤੋਂ ਬਾਅਦ ਇਹ ਮਾਮਲਾ ਕਾਫੀ ਵਿਵਾਦਾਂ ਦੇ ਵਿੱਚ ਜਾਂਦਾ ਹੈ। ਹਾਲਾਂਕਿ ਇਸ ਮਾਮਲੇ ਦੇ ਵਿੱਚ ਬਹੁਤ ਸਾਰੇ ਅਪਡੇਟ ਆ ਚੁੱਕੇ ਨੇ, ਪਰਿਵਾਰ ਵੀ ਸਾਹਮਣੇ ਆਉਂਦਾਗਾ, ਬਹੁਤ ਸਾਰੇ ਲੋਕ ਹੱਕ ਦੇ ਵਿੱਚ ਆ ਕੇ ਖੜਦੇ ਨੇ, ਬਹੁਤ ਸਾਰੇ ਵਿਰੋਧ ਵੀ ਕਰਦੇ ਨੇ। ਅੱਜ ਜਿਹੜਾ ਬਿਆਨ ਆਇਆ ਉਸ ਦੇ ਵਿੱਚ ਡੀਆਈਜੀ ਸੀਆਈਐਸਐਫ ਦੇ ਡੀਆਈਜੀ ਦਾ ਬਿਆਨ ਆਉਂਦਾ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਜੋ ਕੁਲਵਿੰਦਰ ਕੌਰ ਜੋ ਕਿ ਸੀਆਈਐਸਐਫ ਦੀ ਜਵਾਨ ਸੀ, ਜਿਸ ਨੇ ਥੱਪੜ ਮਾਰਨ ਦੀ ਜੋ ਘਟਨਾ ਜਿਸ ਦੇ ਨਾਮ ਦਾ ਚਰਚਾ ਜੁੜ ਰਹੀ ਸੀ ਕਿ ਉਸਨੇ ਮਾਫੀ ਮੰਗੀ ਆ। ਉਸਨੇ ਕਿਹਾ ਕਿ ਮੇਰੇ ਤੋਂ ਜਿਹੜਾ ਭਾਵਨਾ ਦੇ ਵਿੱਚ ਵਹਿ ਕੇ ਇਹ ਗਲਤੀ ਹੋ ਗਈ। ਇਸ ਸਾਰੀ ਘਟਨਾ ਕਰਨ ਦੇ ਉੱਤੇ ਜਿਹੜਾ ਅਸੀਂ ਪੱਖ ਜਾਣਾਂਗੇ, ਸਾਡੇ ਨਾਲ ਹਿੰਦੂ ਤਖਤ ਦੇ ਬ੍ਰਹਮਾਨੰਦ ਗਿਰੀ ਜੀ ਇਸ ਵਕਤ ਮੌਜੂਦ ਨੇ। ਬਾਬਾ ਜੀ, SMTV ਤੇ ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ।
ਧੰਨਵਾਦ ਜੀ। ਜੈ ਮਾਈ, ਜੈ ਮਹਾਕਾਲ।
ਤੁਸੀਂ ਅਕਸਰ ਵਿਵਾਦਤ ਮੁੱਦਿਆਂ ਤੇ ਜਾਂ ਪੰਜਾਬ ਦੇ ਨਾਲ ਜੁੜੇ ਜੋ ਵੀ ਮੁੱਦੇ ਹੁੰਦੇ ਆ ਜਾਂ ਧਰਮ ਦੇ ਨਾਲ ਜੁੜੇ ਮੁੱਦੇ ਹੁੰਦੇ ਆ, ਉਹਨਾਂ ਤੇ ਆਪਣਾ ਪੱਖ ਰੱਖਦੇ ਹੋ। ਇੱਕ ਇਹ ਵੀ ਘਟਨਾ ਗਈ, ਹਾਲਾਂਕਿ Kangana Ranaut ਪਹਿਲਾਂ ਵੀ ਵਿਵਾਦਾਂ 'ਚ ਰਹੀ ਪੰਜਾਬ ਪ੍ਰਤੀ, ਜਿਸ ਤਰੀਕੇ ਦੇ ਉਹਦੇ ਬਿਆਨ ਆਏ, ਹੁਣ ਵੀ ਜਿਹੜਾ ਉਸਨੇ ਘਟਨਾ ਤੋਂ ਬਾਅਦ ਬਿਆਨ ਦਿੱਤਾ ਕਿ ਪੰਜਾਬ ਅੱਤਵਾਦ ਵੱਲ ਵੱਧ ਰਿਹਾ, ਪੰਜਾਬ ਉਗਰਵਾਦ ਵੱਲ ਵੱਧ ਰਿਹਾ। ਪਹਿਲਾਂ ਤਾਂ ਘਟਨਾ ਨੂੰ ਦੱਸ ਦਿਓ ਵੀ ਉਹਦਾ ਨਜ਼ਰੀਆ ਕੀ ਆ ਤੁਹਾਡਾ, ਉਸ ਤੋਂ ਬਾਅਦ ਜੋ ਕੰਗਣਾ ਦਾ ਬਿਆਨ ਆ ਉਸ ਨੂੰ ਕਿਵੇਂ ਦੇਖਦੇ ਹੋ?
ਦੇਖੋ, ਸਭ ਤੋਂ ਪਹਿਲਾਂ ਤਾਂ ਜਿਹੜਾ Kangana Ranaut ਦਾ ਪਹਿਲੇ ਬਿਆਨ ਸੀ, ਉਹਨਾਂ ਦੇ ਇੱਕ ਪੰਜਾਬੀ ਹੋਣ ਦੇ ਨਾਤੇ, ਇੱਕ ਕਿਸਾਨ ਹੋਣ ਦੇ ਨਾਤੇ ਮੈਂ ਬਹੁਤ ਵਿਰੋਧ ਕਰਦਾ ਰਿਹਾ।
ਹੂੰ ਜੀ।
ਠੀਕ ਹੈ, ਉਹ ਜਿਹੜੀ ਉਹ ਘਟਨਾਵਾਂ ਸੀ ਉਹਨਾਂ ਦਾ ਵਿਰੋਧ ਕਰਨਾ ਹਰ ਪੰਜਾਬੀ ਦਾ, ਹਰ ਕਿਸਾਨ ਦਾ ਫਰਜ਼ ਬਣਦਾ ਸੀ, ਅਸੀਂ ਕਰਦੇ ਰਹੇ।
ਹੂੰ
ਪਰ ਜਿਹੜੀ ਇਹ ਘਟਨਾ ਨਵੀਂ ਏਅਰਪੋਰਟ ਤੇ ਘਟੀ ਹੈ, ਇਹ ਬਹੁਤ ਮੰਦਭਾਗੀ ਹੈ। ਦੇਖੋ, ਕਿਤੇ ਨਾ ਕਿਤੇ ਜਿਹੜਾ ਵਰਦੀ ਧਾਰਕ ਵਿਅਕਤੀ ਹੈ, ਉਹਦੇ ਕੋਲ ਹਰੇਕ ਬੰਦਾ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰਦਾ ਵੀ ਜਿਹਨੇ ਵਰਦੀ ਪਾਈ ਹੈ, ਚਾਹੇ ਕਿਸੇ ਸਟੇਟ ਦੀ ਪੁਲਿਸ ਦੀ ਵਰਦੀ ਪਾਈ ਹੈ, ਤੇ ਉਹ ਸੁਰੱਖਿਅਤ ਹੈ, ਉਹਦੇ ਕੋਲ ਸੁਰੱਖਿਆ ਲੈਣ ਲਈ ਚਲਾ ਜਾਂਦਾ।
ਜੀ। ਹੂੰ
ਤੇ ਜਦੋਂ ਏਅਰਪੋਰਟ ਤੇ ਆਪਾਂ ਵੀ ਜਾਂਦੇ ਹਾਂ, ਸਾਰੇ ਬੰਦੇ ਦੇਖੋ ਵੈਪਨ ਤੱਕ ਬਾਹਰ ਰੱਖ ਕੇ ਜਾਂਦੇ ਆ, ਬਾਹਰ ਜਿੱਡੀਆਂ ਮਰਜ਼ੀ ਸਿਕਿਉਰਟੀਆਂ, ਜਿੰਨੇ ਮਰਜ਼ੀ ਗਨਮੈਨ ਹੋਣ, ਤੁਹਾਡੇ ਏਅਰਪੋਰਟ ਤੇ ਕਿਸੇ ਤਰ੍ਹਾਂ ਦਾ ਵੀ ਜਹਾਜ਼ ਦੇ ਵਿੱਚ ਵੈਪਨ ਸਰਵਾਈਵ ਕਰਨਾ ਅਲਾਉਡ ਨਹੀਂ।
ਜੀ ਬਿਲਕੁਲ।
ਉਹ ਕਿਉਂ? ਵੀ ਉੱਥੇ ਸਿਕਿਉਰਿਟੀ ਐਡੀ ਵੱਡੀ ਤੇ ਐਡੀ ਵੱਡੀ ਤਾਦਾਦ 'ਚ ਹੁੰਦੀ ਹੈ, ਐਡੀ ਮਜ਼ਬੂਤ ਹੁੰਦੀ ਹੈ ਕਿ ਤੁਹਾਨੂੰ ਕਿਸੇ ਤਰ੍ਹਾਂ ਦੀ ਉੱਥੇ ਕੋਈ ਕਮੀ ਪੇਸ਼ੀ ਤੇ ਖਤਰਾ ਨਹੀਂ ਹੁੰਦਾ।
ਹੂੰ ਜੀ।
ਤੇ ਜੇ ਵਰਦੀ ਧਾਰਕ ਲੋਕ ਇਸ ਤਰ੍ਹਾਂ ਦੀ ਕੁਤਾਹੀ ਕਰਨਗੇ, ਇਸ ਤਰ੍ਹਾਂ ਦੀ ਹਰਕਤ ਕਰਨਗੇ, ਕਿਸੇ ਤੇ ਅਟੈਕ ਕਰਨ ਵਾਲੀ, ਚਪੇੜ ਮਾਰਨ ਵਾਲੀ, ਫਿਰ ਜਿਹੜਾ ਦੇਖੋ ਲੋਕਤੰਤਰ ਹੈ ਉਹ ਕਿਤੇ ਨਾ ਕਿਤੇ ਉਹਦੇ 'ਚ ਕਮੀ ਮਹਿਸੂਸ ਹੁੰਦੀ ਹੈ।
ਹੂੰ ਮਤਲਬ ਤੁਸੀਂ ਇਹ ਕਹਿੰਦੇ ਹੋ ਵੀ ਜੋ ਕੁਲਵਿੰਦਰ ਕੌਰ ਨੇ ਕੀਤਾ, ਚਾਹੇ ਉਹ ਭਾਵਨਾ 'ਚ ਬਹਿ ਕੇ ਕੀਤਾ, ਪਰ ਉਹ ਗਲਤ ਸੀ।
ਉਹਨੂੰ ਵਰਦੀ ਲਾਹ ਕੇ ਬਾਹਰ ਜਾ ਕੇ ਕਰਨਾ ਚਾਹੀਦਾ ਸੀ, ਕਿਤੇ ਹੋਰ ਕਰਦੀ ਉਹ ਗੱਲ ਸਹੀ ਸੀ।
ਹੂੰ ਹੂੰ
ਅਸੀਂ ਵੀ ਉਹਦਾ ਇੱਕ ਹਮਾਇਤੀ ਹੁੰਦੇ ਵੀ ਚਲੋ ਉਹਨੇ ਪੰਜਾਬੀ ਹੋਣ ਦੇ ਨਾਤੇ ਕੀਤਾ, ਉਹਨੇ ਭਾਵਨਾਵਾਂ 'ਚ ਬਹਿ ਕੇ ਕੀਤਾ, ਪਰ ਵਰਦੀ ਪਾ ਕੇ ਕੋਈ ਵੀ ਕ੍ਰਾਈਮ ਕਰਨਾ, ਵਰਦੀ ਇੱਕ ਅਜਿਹੀ ਚੀਜ਼ ਹੈ ਭਾਰਤ ਸਰਕਾਰ ਨੇ ਬਣਾਈ, ਵਿਸ਼ਵ ਦੇ ਵਿੱਚ ਵਰਦੀ ਦੀ ਬਹੁਤ ਵੱਡੀ ਰਿਸਪੈਕਟ ਹੈ।
ਹੂੰ
ਵਰਦੀ ਕ੍ਰਾਈਮ ਦੇ ਖਿਲਾਫ ਹੈ, ਨਾ ਕਿ ਕ੍ਰਾਈਮ ਕਰਨ ਲਈ ਬਣੀ ਹੈ।
ਹੂੰ
ਦੂਸਰੀ ਗੱਲ, ਜਿਹੜੀ Kangana Ranaut ਨੇ ਇਹ ਗੱਲ ਕਹੀ ਆ ਵੀ ਪੰਜਾਬ ਦੇ ਵਿੱਚ ਅੱਤਵਾਦ ਹੈ ਜੀ, ਵੱਖਵਾਦ ਹੈ ਜੀ, ਫਲਾਣਾ ਹੈ ਜੀ, ਆਪਾਂ ਸਾਰੇ ਪੰਜਾਬ ਦੇ ਵਿੱਚ ਸਰਵਾਈਵ ਕਰ ਰਹੇ ਹਾਂ, ਪੰਜਾਬ 'ਚ ਰਹਿ ਰਹੇ ਹਾਂ।
ਜੀ।
ਇਸ ਗੱਲ ਉਹਦੇ ਬਿਆਨ ਦਾ ਬਿਲਕੁਲ ਮੈਂ ਖੰਡਨ ਕਰਦਾ, ਵਿਰੋਧ ਕਰਦਾ।
ਹੂੰ
ਨਾ ਕੋਈ ਪੰਜਾਬ ਦੇ ਵਿੱਚ ਅੱਤਵਾਦ, ਨਾ ਕੋਈ ਪੰਜਾਬ ਦੇ ਵਿੱਚ ਵੱਖਵਾਦ ਹੈ, ਕਿਉਂਕਿ ਪੰਜਾਬ ਹਮੇਸ਼ਾ ਹੀ ਆਪਣਾ ਵੱਖਰੇ ਤਰ੍ਹਾਂ ਦੇ ਤਜਰਬੇ ਪੇਸ਼ ਕਰਦਾ ਰਿਹਾ।
ਜੀ।
ਠੀਕ ਹੈ, ਤੇ ਤਜਰਬਿਆਂ ਤੋਂ ਕੁਛ ਨਾ ਕੁਛ ਸਿੱਖਣਾ ਚਾਹੀਦਾ ਸਾਰੇ ਭਾਈਚਾਰੇ ਨੂੰ, ਸਾਰੇ ਭਰਾਵਾਂ ਨੂੰ, ਸਾਰੀਆਂ ਕੌਮਾਂ ਨੂੰ।
ਹੂੰ ਹੂੰ
ਤੇ ਜਦੋਂ ਅਸੀਂ ਨਹੀਂ ਸਿੱਖ ਪਾਉਂਦੇ, ਠੀਕ ਹੈ, ਤੇ ਕਿਸੇ ਤੇ ਦੋਸ਼ ਲਾਉਣਾ ਸ਼ੁਰੂ ਕਰ ਦਈਏ, ਉਹ ਦੋਸ਼ ਸਹੀ ਨਹੀਂ ਹੁੰਦਾ।
ਜੀ, ਕੰਗਣਾ ਵਾਰ-ਵਾਰ ਜਿਹੜਾ ਪੰਜਾਬ ਨੂੰ ਇਸ ਤਰੀਕੇ ਨਾਲ ਟਾਰਗੇਟ ਕਰਦੀ ਹੈ, ਦੇਸ਼ ਦੇ ਕਿਸਾਨ ਜਦੋਂ ਸਰਹੱਦਾਂ ਤੇ ਜਾ ਕੇ ਬੈਠਦੇ ਆ ਉਦੋਂ ਉਹਨਾਂ ਨੂੰ ਅੱਤਵਾਦੀ ਕਿਹਾ ਜਾਂਦਾ, ਜਾਂ ਬੀਬੀਆਂ ਦੇ ਬਾਰੇ ਟਿੱਪਣੀ ਕੀਤੀ ਜਾਂਦੀ ਹੈ ਕਿ ਇਹ ਤਾਂ ਸੌ ਸੌ ਰੁਪਏ ਭਾੜੇ ਦੇ ਉੱਤੇ ਆਈਆਂ ਹੋਈਆਂ ਨੇ।
ਦੇਖੋ, ਇਹ ਆਪਣੇ ਦਿਮਾਗ ਦੀ ਉਤਪਤੀ ਹੋ ਸਕਦੀ ਹੈ।
ਹੂੰ
ਨੰਬਰ ਦੋ, ਜਿਹੜੇ ਯਾਰ ਸਾਡੀ ਸਟੇਟ ਨਾਲ ਸੰਬੰਧ ਨਹੀਂ ਰੱਖਦੇ ਲੋਕ, ਚਾਹੇ ਉਹ ਯੂਪੀ ਦੇ ਆ, ਚਾਹੇ ਉਹ ਬਿਹਾਰ ਦੇ ਆ, ਚਾਹੇ ਉਹ ਅਸਾਮ ਦੇ ਆ, ਚਾਹੇ ਬੰਗਾਲ ਦੇ ਆ, ਚਾਹੇ ਉਹ ਉੱਤਰ ਪ੍ਰਦੇਸ਼ ਦੇ ਆ, ਇਹਦੇ ਹਿਮਾਚਲ ਪ੍ਰਦੇਸ਼ ਦੇ ਆ, ਠੀਕ ਹੈ, ਉਹਨਾਂ ਲੋਕਾਂ ਦੇ ਬਿਆਨਾਂ ਦਾ ਮੇਰੇ ਹਿਸਾਬ ਨਾਲ ਕੋਈ ਤੁੱਲ ਨਹੀਂ ਹੋਣਾ ਚਾਹੀਦਾ, ਕਿਉਂਕਿ ਉਹਨਾਂ ਨੂੰ ਸਾਡੇ ਕਲਚਰ ਦਾ ਨਹੀਂ ਪਤਾ, ਸਾਡੇ ਸਟੇਟਸ ਦਾ ਨਹੀਂ ਪਤਾ, ਸਾਡੀ ਜਿਹੜੀ ਭਾਵਨਾ ਉਹਨਾਂ ਦਾ ਨਹੀਂ ਪਤਾ।
ਹੂੰ ਹੂੰ
ਇਹ ਲੋਕ ਜੋ ਮਰਜ਼ੀ ਬਿਆਨ ਦੇਣ, ਇਹਨਾਂ ਦੇ ਹਵਾ ਵਾਲੇ ਬਿਆਨ। ਜੇ ਕਿਸੇ ਨੇ ਸਾਡੀ ਸਟੇਟ ਚੋਂ ਬਿਆਨ ਦਿੱਤਾ, ਆਪਣੀ ਸਟੇਟ ਚੋਂ ਕੋਈ ਬੰਦਾ ਕਹਿੰਦਾ, ਫੇਰ ਦੇਖੋ ਭਾਵਨਾ ਭੜਕਾਉਣ ਵਾਲੀ ਗੱਲ ਹੈ।
ਪਰ ਲੋਕ ਕਹਿ ਰਹੇ ਨੇ, ਕਹਿੰਦੇ ਦੇਖੋ ਕੋਈ ਵੀ ਬੰਦਾ ਆਪਦੇ ਮਾਂ ਪਿਓ ਦੇ, ਤੁਸੀਂ ਹੋ ਜਾਂ ਮੈਂ ਆ, ਜੇ ਕੋਈ ਸਾਡੇ ਮਾਂ ਪਿਓ ਨੂੰ ਇਸ ਤਰੀਕੇ ਦਾ ਦੁਰਵਿਵਹਾਰ ਕਰੂਗਾ, ਇਸ ਤਰੀਕੇ ਦੇ ਬਿਆਨਬਾਜ਼ੀ ਦੇਊਗਾ, ਤਾਂ ਫਿਰ ਉਹਦਾ ਗੁੱਸਾ ਮੱਲੋ ਮੱਲੀ ਆਉਂਦਾਗਾ। ਅੱਜ ਇਸੇ ਕਰਕੇ ਕੁਲਵਿੰਦਰ ਕੌਰ ਦੇ ਹੱਕ ਦੇ ਵਿੱਚ ਇੰਨੀਆਂ ਪੋਸਟਾਂ ਪੈ ਰਹੀਆਂ, ਜਥੇਬੰਦੀਆਂ ਖੜ ਰਹੀਆਂ, ਐਸਕੇਐਮ ਨੇ ਐਲਾਨ ਕਰ ਦਿੱਤਾ ਕਿ ਅਸੀਂ ਨੌ ਤਰੀਕ ਨੂੰ ਜਿਹੜਾ ਇਕੱਠ ਕਰਾਂਗੇ।
ਦੇਖੋ ਜੀ, ਐਸਕੇਐਮ ਹੋਏ ਚਾਹੇ ਹੋਰ ਕਿਸਾਨ ਜਥੇਬੰਦੀਆਂ ਹੋਣ, ਸਾਡੇ ਇਹਨਾਂ ਭਰਾਵਾਂ ਨੂੰ ਮੌਕਾ ਚਾਹੀਦਾ ਹੁੰਦਾ ਇਕੱਠੇ ਹੋਣ ਦਾ, ਕੰਮ ਕਰਨ ਦਾ।
ਹੂੰ ਹੂੰ
ਇਹਨਾਂ ਨੇ ਏਕਤਾ ਤੇ ਸ਼ਾਂਤੀ ਦੀ ਕੋਈ ਗੱਲ ਨਹੀਂ ਕਰਨੀ, ਨਾ ਕਰਦੇ, ਨਾ ਹੀ ਹੁਣ ਤੱਕ ਕਿਸਾਨ ਮੋਰਚੇ ਤੋਂ ਬਾਅਦ ਕੋਈ ਕੀਤੀ ਹੈ ਜਿਹੜੀ ਸਾਨੂੰ ਮਾਣ ਹੋਏ ਪੰਜਾਬੀ ਹੋਣ ਤੇ ਕਿਸਾਨ ਹੋਣ ਤੇ ਵੀ ਸਾਡੇ ਲਈ ਆ ਜਿਹੜੀ ਪ੍ਰਾਪਤੀ ਹੈ, ਕੋਈ ਪ੍ਰਾਪਤੀ ਨਹੀਂ।
ਹੂੰ ਹੂੰ
ਠੀਕ ਹੈ, ਇਹ ਜਿਹੜੀਆਂ ਚੀਜ਼ਾਂ ਨਹੀਂ ਕਰਨੀਆਂ ਚਾਹੀਦੀਆਂ। ਸਾਡੇ ਲੋਕਾਂ ਨੂੰ ਸ਼ਾਂਤੀ ਬਣਾ ਕੇ ਰੱਖਣੀ ਚਾਹੀਦੀ ਹੈ, ਸ਼ਾਂਤੀ ਦਾ ਮਾਹੌਲ ਬਣਾ ਕੇ ਰੱਖਣਾ ਚਾਹੀਦਾ। ਉਲਟਾ ਜਿਹੜੇ ਐਡੇ ਐਡੇ ਲੀਡਰ ਹੈ ਨੈਸ਼ਨਲ ਲੈਵਲ ਦੇ, ਇਹਨਾਂ ਨੂੰ ਵਿੱਚ ਪੈ ਕੇ ਕੋਈ ਨਾ ਕੋਈ ਵਾਰਤਾ ਅਜਿਹੀ ਕਰਨੀ ਚਾਹੀਦੀ ਸੀ ਵੀ ਜਿਹਦੇ ਤੇ ਕਿਸੇ ਪ੍ਰਕਾਰ ਦੀ ਕੋਈ ਟਿੱਪਣੀ ਨਾ ਹੁੰਦੀ, ਕਿਸੇ ਤੇ ਕੋਈ ਪ੍ਰਕਾਰ ਦਾ ਵਿਵਾਦ ਨਾ ਹੁੰਦਾ।
ਹੂੰ
ਪਰ ਇਹ ਇਹ ਕੁਛ ਨਹੀਂ ਸਾਹਮਣੇ ਆਇਆ, ਨਾ ਕੀਤਾ ਗਿਆ, ਉਲਟਾ ਉਸ ਚੀਜ਼ ਨੂੰ ਹਵਾ ਦਿੱਤੀ ਜਾ ਰਹੀ ਹੈ।
ਹੂੰ
ਜੇ ਕੰਗਣਾ ਗਲਤ ਸੀ ਤੇ ਮੈਂ ਕੰਗਣਾ ਨੂੰ ਵੀ ਗਲਤ ਕਿਹਾ, ਜੇ ਕੁਲਵਿੰਦਰ ਕੌਰ ਗਲਤ ਸੀ, ਜਿਹੜਾ ਉਹਦਾ ਸਟੈਪ ਗਲਤ ਸੀ, ਮੈਂ ਕੁਲਵਿੰਦਰ ਕੌਰ ਨੂੰ ਵੀ ਗਲਤ ਕਿਹਾ।
ਹੂੰ
ਇਹ ਹਰੇਕ ਬੰਦੇ ਦਾ ਬਣਦਾ ਸੀ, ਚਾਹੇ ਉਹ ਧਾਰਮਿਕ ਸੀ, ਚਾਹੇ ਉਹ ਕਿਸਾਨ ਲੀਡਰ ਸੀ, ਚਾਹੇ ਕੁਝ ਵੀ ਸੀ, ਵੀ ਇਹ ਇਸ ਪ੍ਰਕਾਰ ਨਾਲ ਗੱਲ ਕਰਦੇ ਵੀ ਦੋਵਾਂ ਨੂੰ ਜਿੰਨਾ ਜਿੰਨਾ ਕਸੂਰ ਆ, ਓਨੀ ਓਨੀ ਜਿਹੜੀ ਪਨਿਸ਼ਮੈਂਟ ਆ ਉਹ ਮਿਲਣੀ ਚਾਹੀਦੀ ਹੈ,
ਤੁਸੀਂ ਇਹ ਕਹਿੰਦੇ ਹੋ ਜੇ ਕੁਲਵਿੰਦਰ ਕੌਰ ਦੀ ਜਿੰਨੀ ਗਲਤੀ ਆ ਉਨੀ ਸਜ਼ਾ ਉਹਨੂੰ ਦੇਵੇ, Kangana Ranaut ਨੇ ਜੋ ਬਿਆਨ ਦਿੱਤਾਗਾ ਉਹਦੇ ਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ।
ਮਿਲਣੀ ਚਾਹੀਦੀ ਹੈ। ਉਹਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ, ਬਿਲਕੁਲ ਹੋਣੀ ਚਾਹੀਦੀ ਹੈ, ਦੋਨਾਂ ਤੇ ਹੋਣੀ ਚਾਹੀਦੀ ਹੈ। ਜਿੰਨਾ ਜਿੰਨਾ ਦੋਨਾਂ ਦਾ ਨੁਕਸ ਆ ਉਹ ਬਿਲਕੁਲ ਸਪਸ਼ਟ ਤੌਰ ਤੇ ਪਬਲਿਕ ਦੇ ਸਾਹਮਣੇ ਰੱਖ ਕੇ ਉਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ।
ਪਰ ਫਿਰ ਜਿਹੜੇ ਉਹ ਲੋਕ ਅੱਜ ਕਹਿ ਰਹੇ ਨੇ ਬੱਲੇ ਪੰਜਾਬ ਦੀ ਧੀਏ, ਮਾਣ ਵਧਾਤਾ ਤੂੰ ਪੰਜਾਬ ਦਾ ਕਰਤਾ, ਸੋਸ਼ਲ ਮੀਡੀਆ ਤੇ ਇੱਕ ਹਵਾ ਚੱਲ ਰਹੀ ਹੈ।
ਦੇਖੋ ਜੀ, ਉਹ ਉਹ ਪੰਜਾਬ ਦਾ ਮਾਹੌਲ ਖਰਾਬ ਕਰਨ ਵਾਲੀਆਂ ਗੱਲਾਂ, ਉਹਨਾਂ ਦਾ ਕੋਈ ਬੈਨੀਫਿਟ ਨਹੀਂ।
ਹੂੰ ਹੂੰ
ਉਲਟਾ ਅਸੀਂ ਸੈਂਟਰ ਤੋਂ ਹੋਰ ਦੂਰ ਹੁੰਦੇ ਜਾਵਾਂਗੇ।
ਹੂੰ ਜੀ
ਪਹਿਲਾਂ ਵੀ ਬੜਾ ਨੁਕਸਾਨ ਉਠਾਇਆ, ਅਠਾਸੀ ਤੋਂ ਲੈ ਕੇ ਜਿਹੜਾ ਛਿਆਨਵੇਂ ਵਾਲਾ ਮਾਹੌਲ ਸੀ ਉਹ ਬੜਾ ਖਤਰਨਾਕ ਸੀ, ਬੜਾ ਕਰਜ਼ਾ ਚੜਿਆ ਉਦੋਂ ਸਟੇਟ ਦੇ ਸਿਰ।
ਹੂੰ
ਅੱਜ ਤੱਕ ਉਹ ਕਰਜ਼ੇ ਦੀਆਂ ਜਿਹੜੀਆਂ ਜਟਾਂ ਬਣ ਗਈਆਂ, ਠੀਕ ਹੈ, ਗੁੱਤਾਂ ਤਾਂ ਹੋਣੀਆਂ ਵੱਖਰੀ ਗੱਲ ਹੈ, ਜਟਾਂ ਬਣ ਚੁੱਕੀਆਂ ਕਰਜ਼ੇ ਦੀਆਂ, ਉਹ ਲਾਹਣੀਆਂ ਬੜੀਆਂ ਔਖੀਆਂ।
ਹੂੰ
ਤੇ ਅਠੱਤਰ ਤੋਂ ਲੈ ਕੇ ਜਿਹੜਾ ਚੁਰਾਸੀ ਵਾਲਾ ਸਮਾਂ ਸੀ ਉਹ ਵੀ ਬੜਾ ਮਾੜਾ ਸੀ, ਚੁਰਾਸੀ ਤੋਂ ਲੈ ਕੇ ਛਿਆਨਵੇਂ ਵਾਲਾ ਸਮਾਂ ਉਸ ਤੋਂ ਵੀ ਬੜਾ ਮਾੜਾ ਸੀ। ਤੇ ਜਿਹੜੇ ਲੋਕ ਆ ਹੁਣ ਨਵੇਂ ਡਰਾਮੇਬਾਜ਼ੀਆਂ ਕਰਨ ਲੱਗਿਆ, ਕੋਈ ਲੱਖ ਦਾ ਇਨਾਮ ਭੇਜ ਰਿਹਾ, ਕੋਈ ਇੱਕ ਉਹ ਗੁੱਤਨੁਮਾ ਅੰਟੀਨੁਮਾ ਬੰਦਾ ਵਿਚਾਰਾ ਪੰਨੂ, ਉਹ ਕਹਿੰਦਾ ਮੈਂ ਦਸ ਹਜ਼ਾਰ ਡਾਲਰ ਦਾ ਇਨਾਮ ਭੇਜ ਰਿਹਾ।
ਹੂੰ
ਫਿਰ ਯਾਰ ਉਹ ਕੁੜੀ ਨੂੰ ਵਿਚਾਰੀ ਨੂੰ ਨੌਕਰੀ ਕਰਨ ਦੇਣੀ ਆ ਕਿ ਨਹੀਂ ਕਰਨ ਦੇਣੀ?
ਚਰਚਾ ਤਾਂ ਇੱਥੋਂ ਤੱਕ ਵੀ ਚੱਲ ਰਹੀ ਹੈ, ਕਹਿੰਦੇ ਜਿਮਨੀਆਂ ਚੋਣਾਂ ਆ ਰਹੀਆਂ ਨੇ, ਕਹਿੰਦੇ ਜੇ ਕੰਗਣਾ ਸੰਸਦ 'ਚ ਬੈਠੀ ਹੈ ਤਾਂ ਅਸੀਂ ਕੁਲਵਿੰਦਰ ਨੂੰ ਵਿਧਾਨ ਸਭਾ ਬਹਾਵਾਂਗੇ।
ਦੇਖੋ, ਉਹ ਵਿਅਕਤੀਗਤ ਮਾਮਲਾ, ਕਿਸੇ ਵੀ ਪਾਰਟੀ ਦਾ ਕੋਈ ਵੀ ਬਿਠਾਏ ਕੋਈ ਵੀ ਬਣਾਏ, ਉਹ ਆਪਣਾ।
ਹੂੰ
ਉਹਨੇ ਜਿਹੜੀ ਮੁਲਾਜ਼ਮ ਹੈ, ਜੇ ਉਹਨੇ ਗਲਤੀ ਮੰਨ ਲਈ, ਉਹਨੂੰ ਲੱਗਦਾ ਹੋਣਾ ਵੀ ਉਹਦੇ ਪਰਿਵਾਰ ਵਾਸਤੇ ਉਹ ਨੌਕਰੀ ਜ਼ਰੂਰੀ ਹੈ।
ਹੂੰ
ਜੇ ਨਹੀਂ ਨੌਕਰੀ ਜ਼ਰੂਰੀ ਲੱਗਦੀ ਫਿਰ ਅਸਤੀਫਾ ਦੇ ਚੁੱਪ ਕਰਕੇ। ਫਿਰ ਇੱਕ ਕੰਗਣਾ ਕੀ ਸਾਰੀਆਂ ਕੰਗਣਾ ਦੇ ਚਪੇੜਾਂ ਮਾਰਦੀ ਫਿਰੀ ਜੇ, ਫਿਰ ਐਮਐਲਏ ਬਣੇ ਆ ਕੇ।
ਹੂੰ
ਫਿਰ ਜਾਏ ਵਿਧਾਨ ਸਭਾ 'ਚ। ਤੇ ਜੇ ਨੌਕਰੀ ਕਰਨੀ ਆ ਫਿਰ ਦੇਖੋ ਬੜਾ ਕੁਝ ਹੁੰਦਾ ਮਹਿਕਮਿਆਂ 'ਚ, ਬੜੇ ਰੂਲ ਹੁੰਦੇ ਆ, ਬੜਾ ਸਿਸਟਮ ਹੁੰਦਾ, ਬੜੀ ਨਿਯਮਾਵਲੀ ਹੁੰਦੀ ਹੈ, ਉਹਨਾਂ ਦੇ ਮੁਤਾਬਕ ਨੌਕਰੀ ਕਰਨੀ ਪੈਂਦੀ ਹੈ। ਨੌਕਰੀ ਮੇਰੇ ਵੀਰ ਉਹੀ ਕਰੇਗਾ ਜਿਹਨੇ ਪਰਿਵਾਰ ਪਾਲਣ ਲਈ ਜਿਹਨੂੰ ਲੋੜ ਹੈ, ਜ਼ਰੂਰਤ ਹੈ।
ਹੂੰ
ਜਿਹੜਾ ਘਰੋਂ ਰਹੀਸ ਹੈ, ਕਰੋੜਾਪਤੀ ਹੈ, ਖਰਬਾਪਤੀ ਹੈ, ਉਹਨੂੰ ਨੌਕਰੀ ਕਰਨ ਦੀ ਕੀ ਲੋੜ ਹੈ?
ਹੂੰ ਜੀ
ਫਿਰ ਨੌਕਰੀ ਕਰਨ ਦੀ ਲੋੜ ਹੀ ਨਹੀਂ, ਫਿਰ ਤਾਂ ਵਧੀਆ ਲੀਡਰੀ ਕਰਦੇ, ਪੋਲੀਟੀਕਲ ਲਾਈਫ ਜਿੰਦੇ ਆਪਣੀ ਕਿਤੇ।
ਹੂੰ ਹੂੰ
ਇਸ ਕਰਕੇ ਇਹ ਸਾਡੇ ਜਿਹੜੇ ਸਮਾਂ ਪ੍ਰਸਤ ਲੋਕ ਨੇ, ਉਹ ਸਟੇਟ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੇ ਆ, ਵੈਸੇ ਹੋਣੀ ਨਹੀਂ ਚਾਹੀਦੀ।
ਹੂੰ ਹੁਣ ਲੱਗਦਾ ਕਿਤੇ ਨਾ ਕਿਤੇ ਇਹ ਜਿਹੜਾ ਭਾਵਨਾ ਨੂੰ ਭੜਕਾ ਕੇ ਜਿਸ ਤਰੀਕੇ ਨਾਲ ਕਿਹਾ ਜਾਂਦਾ ਕਿ ਪਹਿਲਾਂ ਹੀ ਸੈਂਟਰ ਤਾਂ ਪੰਜਾਬ ਦੇ ਅੰਦਰ ਰਾਸ਼ਟਰਪਤੀ ਰਾਜ ਲਾਉਣ ਨੂੰ ਫਿਰਦਾ, ਉਹ ਚੀਜ਼ਾਂ ਦੇ ਵੱਲ ਬੜਾਵਾ ਦਿੱਤਾ ਜਾਂਦਾ ਫਿਰ।
ਇਹ ਜਿਹੜੇ ਲੋਕ ਆ ਨਾ ਜਿਹੜੇ ਕਹਿੰਦੇ ਮੈਂ ਲੱਖ ਦੇ ਤਾਂ ਮੈਂ ਦਸ ਹਜ਼ਾਰ ਡਾਲਰ ਦੇ ਤਾਂ, ਸਾਰੇ ਏਜੰਸੀਆਂ ਦੇ ਪੈਦਾ ਕੀਤੇ ਹੋਏ ਆ।
ਹੂੰ
ਇਹ ਸੈਂਟਰ ਦੀਆਂ ਏਜੰਸੀਆਂ ਦੇ ਪਾਲਤੂ ਆ, ਜਿਹੜੇ ਅੱਜ ਉਹਨੂੰ ਐਮਐਲਏ ਬਣਾ ਰਹੇ ਆ, ਕੱਲ੍ਹ ਨੂੰ ਇਹਨਾਂ ਨੇ ਉਹਦੇ ਨਾਲ ਦਿਖਣਾ ਨਹੀਂ।
ਹੂੰ ਹੂੰ
ਸਟੇਟ ਨੂੰ ਦੋ ਗਜ ਦੀ ਅੱਗ ਦੇ ਵਿੱਚ ਝੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਹੂੰ ਕਿਉਂਕਿ ਹਾਲ ਹੀ ਦੇ ਵਿੱਚ ਚੋਣ ਨਤੀਜੇ ਆਏ ਆ, ਉਹਦੇ ਵਿੱਚ ਦੋ ਆਜ਼ਾਦ ਉਮੀਦਵਾਰ ਜਿੱਤੇ ਨੇ।
ਤੇ ਮੇਰੀ ਬੇਨਤੀ ਹੈ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ,
ਸਰਬਜੀਤ ਸਿੰਘ ਖਾਲਸਾ ਵੱਡੀ ਲੀਡ ਦੇ ਨਾਲ ਜਿੱਤੇ ਆ, ਅੰਮ੍ਰਿਤਪਾਲ ਸਿੰਘ ਵੱਡੀ ਲੀਡ ਨਾਲ ਜਿੱਤੇ ਆ। ਹਾਲਾਂਕਿ ਜਿਹੜਾ ਅੰਮ੍ਰਿਤਪਾਲ ਸਿੰਘ ਦਾ ਜੋ ਪਹਿਲਾਂ ਜੇਕਰ ਦੇਖਿਆ ਜਾਵੇ ਐਨਐਸ ਐਕਟ ਤਹਿਤ ਉਹ ਡਿਬਰੂਗੜ੍ਹ ਜੇਲ੍ਹ 'ਚ ਬੰਦ ਆ, ਖਾਲਿਸਤਾਨੀ ਉਹਨਾਂ ਨੂੰ ਕਿਹਾ ਗਿਆ।
ਦੇਖੋ ਜੀ, ਮੈਂ ਪਹਿਲਾਂ ਵੀ ਅੰਮ੍ਰਿਤਪਾਲ ਨੂੰ ਇਸ ਗੱਲ ਤੇ ਐਪਰੀਸ਼ੀਏਟ ਕਰਦਾ ਰਿਹਾ ਵੀ ਜਿੰਨਾ ਧਰਮ ਪਰਿਵਰਤਨ ਦੇ ਖਿਲਾਫ ਲੜਾਈ ਲੜਿਆ, ਉਹਨੇ ਆਵਾਜ਼ ਚੱਕੀ, ਉਹ ਵਧਾਈ ਦਾ ਪਾਤਰ ਹੈ।
ਹੂੰ ਹੂੰ ਹੂੰ
ਸਾਡੇ ਵਾਲੇ ਲੋਕਾਂ ਨੂੰ ਵੀ ਮੈਂ ਗੱਲ ਕਹਿੰਦਾ ਰਿਹਾ ਵੀ ਉਹ ਧਰਮ ਪਰਿਵਰਤਨ ਦੇ ਖਿਲਾਫ ਲੜਾਈ ਦੀ ਆਵਾਜ਼ ਚੱਕ ਰਿਹਾ, ਆਪਾਂ ਨੂੰ ਬਰਾਬਰ ਹਿੰਦੂ ਧਰਮ ਨੂੰ ਉਹਦੇ ਖਿਲਾਫ ਆਵਾਜ਼ ਚੱਕ ਕੇ ਬਰਾਬਰ ਮੋਢੇ ਨਾਲ ਮੋਢਾ ਜੋੜ ਕੇ ਚੱਲਣਾ ਚਾਹੀਦਾ, ਪਰ ਕੋਈ ਨਹੀਂ ਚੱਲਿਆ।
ਬਿਲਕੁਲ। ਹੂੰ
ਅੱਜ ਉਹਦੀ ਕੌਮ ਨੇ ਉਹਦਾ ਮੁੱਲ ਪਾਇਆ, ਉਹ ਜਿੱਤ ਕੇ ਲੋਕ ਸਭਾ 'ਚ ਗਿਆ ਤੇ ਮੈਂ ਉਹਨੂੰ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਵਧਾਈ ਦਿੰਦਾ।
ਹੂੰ
ਚੰਗੀ ਗੱਲ ਆ, ਉਹਨੇ ਆਪਣੇ ਧਰਮ ਲਈ ਕੰਮ ਕੀਤਾ। ਆਪਣੇ ਧਰਮ 'ਚ ਹਰੇਕ ਬੰਦੇ ਨੂੰ ਪ੍ਰਤੱਖਤਾ 'ਚ ਰਹਿਣਾ ਚਾਹੀਦਾ।
ਹੂੰ
ਜਿਸ ਧਰਮ 'ਚ, ਜਿਸ ਕੌਮ 'ਚ ਤੁਸੀਂ ਪੈਦਾ ਹੋਏ ਹੋ, ਦ੍ਰਿੜਤਾ ਨਾਲ ਉਹ 'ਤੇ ਵਿਸ਼ਵਾਸ ਰੱਖਣਾ ਚਾਹੀਦਾ, ਧਰਮ ਪਰਿਵਰਤਨ ਨਹੀਂ ਕਰਨਾ ਚਾਹੀਦਾ।
ਹੂੰ
ਆਪੋ ਆਪਣੇ ਧਰਮ ਨੂੰ ਪਿਆਰ ਕਰੋ, ਆਪੋ ਆਪਣੇ ਧਰਮ 'ਚ ਰਹੋ, ਇਹ ਜ਼ਰੂਰੀ ਹੈ।
ਹੂੰ
ਇਸੇ ਗੱਲ ਦੀ ਦੁਹਾਈ ਦਿੰਦਾ ਸੀ, ਉਸ ਗੱਲ ਤੇ ਉਹਦੇ ਕੌਮ ਨੇ ਤਵੱਜੋ ਤੇ ਮੋਹਰ ਲਾਤੀ।
ਕੰਗਣਾ ਦੇ ਬਿਆਨ ਨੂੰ ਇਹਦੇ ਨਾਲ ਜੋੜਿਆ ਜਾ ਰਿਹਾ ਹੈਗਾ, ਕਹਿੰਦੇ ਜੇ ਪੰਜਾਬ ਦੇ ਅੰਦਰ ਅੰਮ੍ਰਿਤਪਾਲ ਦਾ ਜਿੱਤਿਆ, ਸਰਬਜੀਤ ਖਾਲਸਾ ਜਿੱਤਿਆ, ਸ਼ਾਇਦ ਇਸੇ ਕਰਕੇ ਜਿਹੜਾ ਕੰਗਣਾ ਨੇ ਕਿਹਾ, ਕਿਉਂਕਿ ਕੰਗਣਾ ਪਹਿਲਾਂ ਵੀ ਇਹਨਾਂ ਤੇ ਬੋਲਦੀ ਰਹੀ ਆ, ਟਿੱਪਣੀਆਂ ਕਰਦੀ ਰਹੀ ਹੈ, ਇੱਥੋਂ ਤੱਕ ਕਿ ਦਲਜੀਤ ਦੋਸਾਂਝ ਦੀ ਪੱਗ ਤੇ ਵੀ ਟਿੱਪਣੀਆਂ, ਸ਼ੁਭ ਮੁੰਡੇ ਦੇ ਉਹਦੇ ਤੇ ਵੀ ਟਿੱਪਣੀਆਂ। ਕੰਗਣਾ ਹਮੇਸ਼ਾ ਪੰਜਾਬ ਨੂੰ ਟਾਰਗੇਟ ਕਰਕੇ ਬੋਲਦੀ ਆ। ਹੁਣ ਕੰਗਣਾ ਦਾ ਜਿਹੜਾ ਇਹ ਬਿਆਨ ਦੇਣਾ ਐਮਪੀ ਬਣ ਕੇ ਕਿ ਪੰਜਾਬ ਅੱਤਵਾਦ ਵੱਲ ਵੱਧ ਰਿਹਾ, ਉਗਰਵਾਦ ਵੱਲ ਵੱਧ ਰਿਹਾ, ਕਹਿੰਦੇ ਸਰਬਜੀਤ ਸਿੰਘ ਖਾਲਸਾ ਤੇ ਅੰਮ੍ਰਿਤਪਾਲ ਦੀ ਜਿੱਤ ਬਰਦਾਸ਼ਤ ਨਹੀਂ ਹੋ ਰਹੀ।
ਦੇਖੋ, ਆਜ਼ਾਦ ਉਮੀਦਵਾਰ ਪਹਿਲਾਂ ਵੀ ਜਿੱਤਦੇ ਆਏ ਆ, ਕੋਈ ਨਵਾਂ ਕੰਮ ਨਹੀਂ।
ਹੂੰ
ਪੰਜ ਸੌ ਪੰਤਾਲੀ ਸੀਟਾਂ ਨੇ, ਕਦੀ ਵੀ ਪੰਜ ਸੌ ਪੰਤਾਲੀ ਸੀਟਾਂ ਜਿਹੜੀਆਂ ਇੱਕ ਪਾਰਟੀ ਨੇ ਕਦੇ ਨਹੀਂ ਜਿੱਤੀਆਂ, ਨਾ ਜਿੱਤ ਸਕਦੇ, ਉਹ ਇੱਕ ਪਾਸੜਾ ਹੋ ਜਾਂਦਾ। ਜਿਹੜਾ ਜਿੱਤਿਆ, ਜਿਹਨੂੰ ਲੋਕਾਂ ਨੇ ਜਿਤਾਇਆ, ਇਹ ਲੋਕ ਇਨਸਾਫ ਤੇ ਲੋਕਤੰਤਰ ਦੀ ਗੱਲ ਹੈ।
ਜੀ
ਜਿੱਤ ਗਏ, ਉਹ ਜਿਤਾ ਗਏ, ਲੋਕ ਸਭਾ ਜਾਣ, ਆਪਣੇ ਹਲਕਿਆਂ ਲਈ ਕੰਮ ਕਰਨ, ਆਪਣੀ ਕੌਮ ਲਈ ਗੱਲ ਕਰਨ, ਆਵਾਜ਼ ਬੁਲੰਦ ਕਰਨ, ਠੀਕ ਹੈ।
ਹੂੰ
ਜਿਹੜੀ Kangana Ranaut ਵਰਗੇ ਲੋਕ ਆ, ਜਿਹੜੇ ਅਜਿਹੇ ਬਿਆਨ ਹੈ, ਉਹ ਲੋਕਪ੍ਰਿਅਤਾ ਨੂੰ ਵਧਾਉਣ ਵਾਸਤੇ ਦਿੱਤੇ ਜਾਂਦੇ। ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ, ਚਰਚਾ ਦੇ ਵਿੱਚ ਰਹਿਣ।
ਮਤਲਬ ਚਰਚਾ ਦੇ ਵਿੱਚ ਰਹਿਣ ਵਾਸਤੇ ਕਰਦੇ।
ਸਾਡੇ ਵਾਲੇ ਵੀ ਉਸ ਤਰ੍ਹਾਂ ਦੀ ਕੰਮ ਕਰ ਰਹੇ ਜਿਹੜੇ ਪੰਜਾਬ ਚੋਂ ਜਿਹੜਾ ਸੋਸ਼ਲ ਮੀਡੀਆ ਗਰਮ ਕੀਤਾ ਸਾਡੇ ਵਾਲੇ ਲੋਕਾਂ ਨੇ, ਇਹ ਵੀ ਤਾਂ Kangana Ranaut ਦੀ ਤਰਜ਼ ਤੇ ਹੀ ਕੀਤਾ।
ਹੂੰ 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 ਹੂੰ
ਜੇ Kangana Ranaut ਦੀ ਤਰਜ਼ ਤੇ ਨਾ ਕੀਤਾ ਹੋਏ, ਤੁਸੀਂ ਇਸ ਗੱਲ ਨੂੰ ਨਜ਼ਰਅੰਦਾਜ਼ ਕਰਦੇ ਹੋ, ਆਪਣੇ ਆਪ ਠੁੱਸ ਹੋ ਜਾਂਦਾ ਮਾਮਲਾ।
ਹੂੰ
ਜੋ ਮਹਿਕਮੇ ਨੇ ਕਾਰਵਾਈ ਕਰਨੀ, ਜਿੰਨੀ ਕਰਨੀ ਉਨੀ ਕੁ ਹੋ ਜਾਂਦੀ। ਜਿੰਨੀ ਕੁ Kangana Ranaut ਦਾ ਕਸੂਰ ਆ, ਉਹ ਵੀ ਮਹਿਕਮਾ ਦੇਖ ਕੇ ਉਨੀ ਕੁ ਕਾਰਵਾਈ ਕਰ ਦਿੰਦਾ। ਤੇ ਸਾਨੂੰ ਲੋਕਾਂ ਵਿੱਚ ਪਾਰਟੀ ਬਣਨ ਦੀ ਕੀ ਲੋੜ ਹੈ?
ਹੂੰ
ਆਪੋ ਆਪਣੇ ਘਰਾਂ 'ਚ, ਆਪੋ ਆਪਣੇ ਥਾਵਾਂ ਤੇ ਠੀਕ ਰਹਿਣਾ ਚਾਹੀਦਾ। ਜਿਹੜਾ ਸਮਾਜ ਆ ਉਹਨੂੰ ਸਹੀ ਕਰਨਾ ਚਾਹੀਦਾ, ਨਾ ਕਿ ਅਜਿਹੀਆਂ ਚੀਜ਼ਾਂ ਨੂੰ ਹਵਾ ਦੇ ਕੇ ਸਟੇਟ ਤੇ ਦੇਸ਼ ਦਾ ਮਾਹੌਲ ਖਰਾਬ ਕਰਨਾ ਚਾਹੀਦਾ।
ਹੂੰ ਕੱਲ ਇੱਕ ਮੈਂ ਹਿੰਦੂ ਲੀਡਰ ਦਾ ਬਿਆਨ ਸੁਣ ਰਿਹਾ ਸੀ ਲੁਧਿਆਣਾ ਤੋਂ, ਅਮਿਤ ਅਰੋੜਾ, ਉਹ ਕਹਿੰਦੇ ਕੰਗਣਾ ਸ਼ੇਰਨੀ ਆ, ਮੈਂ ਪੰਜਾਬ ਦਾ ਸ਼ੇਰ ਆ, ਤੇ ਉਹਨੇ ਜੋ ਗੱਲ ਕਹੀ ਉਹ ਸਹੀ ਆ। ਮੈਂ ਤਾਂ ਕਦੋਂ ਦਾ ਰੌਲਾ ਪਾਉਂਦਾ ਆ ਰਿਹਾ, ਪੰਜਾਬ ਦੇ ਅੰਦਰ ਅੱਤਵਾਦ ਵੱਧ ਰਿਹਾ।
ਜੇ ਪੱਚੀ ਪੱਚੀ ਤੀਹ ਤੀਹ ਗਨਮੈਨ ਲੈ ਕੇ ਵੀ ਅੱਤਵਾਦ ਵੱਧਦਾ ਡਰ ਹੈ, ਤੇ ਫਿਰ ਆਮ ਹਿੰਦੂ ਘਰਾਂ 'ਚ ਬਾਹਰ ਜਾ ਕੇ ਕਿਵੇਂ ਦੁਕਾਨਦਾਰੀ ਕਰੇਗਾ, ਕਿਵੇਂ ਕੋਈ ਮਾਹੌਲ ਆਪਣੇ ਆਪ ਨੂੰ ਸਰਵਾਈਵ ਕਰੇਗਾ?
ਹੂੰ ਹੂੰ ਹੂੰ
ਅਜਿਹੇ ਬਿਆਨ ਨਹੀਂ ਦੇਣੇ ਚਾਹੀਦੇ ਜਿਹੜੇ ਹਿੰਦੂ ਲੀਡਰ ਵੀ ਹੈ।
ਇਹ ਅੱਗ ਪਾਉਂਦੇ ਨੇ ਬਿਆਨ, ਭਾਵਨਾਵਾਂ ਨੂੰ ਭੜਕਾਉਂਦੇ ਨੇ।
ਦੇਖੋ, ਇਹ ਜੇ ਬਿਆਨ ਗੈਰ ਜ਼ਿੰਮੇਵਾਰਾਨਾ ਬਿਆਨ ਨੇ।
ਹੂੰ
ਮੈਂ ਕੱਲ੍ਹ ਵੀ ਜਿੱਦਣ ਉਹਦਾ ਪੰਨੂ ਦਾ ਬਿਆਨ ਆਇਆ ਸੀ ਵੀ ਛੇ ਜੂਨ ਨੂੰ ਕੋਈ ਬੰਦਾ ਹਿੰਦੂ ਦੁਕਾਨਾਂ ਨਹੀਂ ਖੋਲ੍ਹੇਗਾ, ਕੋਈ ਬਿਜ਼ਨਸ ਨਹੀਂ ਖੋਲ੍ਹੇਗਾ, ਮੈਂ ਕੱਲ੍ਹ ਸਾਰੀਆਂ ਦੁਕਾਨਾਂ 'ਤੇ ਆਪ ਜਾ ਕੇ ਬੈਠ ਕੇ ਸਾਰੇ ਜਿੰਨੇ ਸਾਡੇ ਵਪਾਰਕ ਅਦਾਰੇ ਸੀ ਉਹ ਖੋਲ੍ਹੇ ਹੈ।
ਹੂੰ
ਠੀਕ ਹੈ, ਵੀ ਉਹ ਬਕਵਾਸ ਮਾਰਦਾ ਸੱਤ ਸਮੁੰਦਰੋਂ ਪਾਰ ਬਹਿ ਕੇ, ਕਿਸੇ ਬੰਦੇ ਨੂੰ ਆਪਣਾ ਵਪਾਰਕ ਅਦਾਰਾ ਬੰਦ ਕਰਨ ਦੀ ਲੋੜ ਨਹੀਂ, ਕੋਈ ਡਰਨ ਦੀ ਲੋੜ ਨਹੀਂ।
ਜੀ।
ਹਰੇਕ ਕੰਮ ਦੀ ਜਿਹੜੀ ਹੈ ਗਰੰਟੀ ਹੈ ਹਿੰਦੂ ਤਖਤ ਵੱਲੋਂ, ਹਰੇਕ ਸਨਾਤਨੀ ਦੀ ਪੈਰਵਾਈ ਕੀਤੀ ਜਾਏਗੀ, ਤੇ ਆਪਾਂ ਕੀਤੀ ਵੀ ਹੈ ਜਾ ਕੇ, ਕੋਈ ਮਾਹੌਲ ਨਹੀਂ ਖਰਾਬ ਹੋਇਆ, ਕੁਛ ਨਹੀਂ।
ਹੂੰ ਜੀ।
ਪ੍ਰਸ਼ਾਸਨ ਬੜਾ ਮੁਸਤੈਦ ਸੀ ਕੱਲੀ ਕੱਲੀ ਥਾਂ 'ਤੇ, ਤੇ ਪ੍ਰਸ਼ਾਸਨ ਨੇ ਸਾਰੀਆਂ ਦੁਕਾਨਾਂ ਵੀ ਖੁਲ੍ਹਾਈਆਂ, ਸਾਰਾ ਮਾਹੌਲ ਬਾਜ਼ਾਰਾਂ ਦਾ ਆਮ ਨਾਰਮਲ ਸੀ ਜਿਵੇਂ ਰੋਜ਼ ਹੁੰਦਾ।
ਹੂੰ ਹੂੰ
ਇਸ ਕਰਕੇ ਜੇ ਇੱਧਰੋਂ ਇਹ ਬੋਲਦੇ ਆ ਤਾਂ ਉੱਧਰੋਂ ਪੰਨੂ ਵਰਗੇ ਮਲੰਗ ਵੀ ਬੋਲਦੇ ਆ।
ਹੂੰ
ਬੜੇ ਲੋਕ ਨੇ ਜਿਹੜੇ ਨੇ ਆਪਣਾ ਆਪਣੀ ਦੁਕਾਨਦਾਰੀ ਇਹ ਚਲਾ ਕੇ ਰੱਖਣੀ ਹੈ।
ਹੂੰ
ਅੱਜ ਉਹਨੇ ਦਸ ਹਜ਼ਾਰ ਡਾਲਰ ਦਾ ਇਨਾਮ ਡਿਕਲੇਅਰ ਕਰਤਾ, ਉਹਨੇ ਘੱਟੋ ਘੱਟ ਇੱਕ ਲੱਖ ਡਾਲਰ ਇਕੱਠਾ ਕਰਨਾ ਸਿੱਖ ਭਾਈਚਾਰੇ ਦੇ ਲੋਕਾਂ ਤੋਂ, ਤੇ ਇਹਨੂੰ ਦੇ ਕੇ ਦਸ ਹਜ਼ਾਰ ਨੱਬੇ ਹਜ਼ਾਰ ਜੇਬ 'ਚ ਪਾ ਲੈਣਾ।
ਹੂੰ ਹੂੰ ਹੂੰ
ਉਹ ਵੀ ਦੇਖਣ ਵਾਲੀ ਗੱਲ ਆ, ਬੜੀ ਵਾਜਬ ਉਹ ਹੈ, ਉਹ ਕਿਹੜਾ ਘਰੋਂ ਦੇ ਰਿਹਾ।
ਮਤਲਬ ਲੋਕ ਸਮਝ ਕੇ ਚੱਲਣ, ਲੋਕ ਇਕੱਲੀ ਸੋਸ਼ਲ ਮੀਡੀਆ ਦੀ ਹਵਾ ਦੇ ਮਗਰ ਨਾ ਲੱਗਣ।
ਇਹ ਦੁਕਾਨਦਾਰੀਆਂ ਲੋਕਾਂ ਦੀਆਂ, ਇਹਨਾਂ ਨੂੰ ਚਲਾਉਣ ਦਿਓ।
ਜੀ
ਆਪਾਂ ਆਪਾਂ ਕਾਰੋਬਾਰਾਂ ਤੇ ਪੰਜਾਬ ਦੀ ਆਬੋ ਹਵਾ ਨੂੰ ਬਚਾਉਣ ਲਈ ਏਕਤਾ ਲਈ ਕੰਮ ਕਰੀਏ, ਇਹਨਾਂ ਚੱਕਰਾਂ 'ਚ ਨਾ ਪਈਏ।
ਜੀ, ਬਹੁਤ ਬਹੁਤ ਸ਼ੁਕਰੀਆ ਜੀ, ਤੁਸੀਂ ਆਪਣਾ ਵਿਚਾਰ ਜਿਹੜਾ S M T V ਦੇ ਦਰਸ਼ਕਾਂ ਸਨਮੁਖ ਰੱਖਿਆ।
ਜੈ ਮਾਈ, ਜੈ ਮਹਾਕਾਲ।
ਤਾਂ ਬ੍ਰਹਮਾਨੰਦ ਗਿਰੀ ਸਾਡੇ ਨਾਲ ਜੁੜੇ ਸੀ, ਤਾਂ ਉਹਨਾਂ ਨੇ ਬੜਾ ਹੀ ਬੇਮੁਖ ਜਿਹੜਾ ਆਪਣਾ ਵਿਸਤਾਰ ਦੇ ਨਾਲ ਜਿਹੜਾ ਵਿਚਾਰ ਰੱਖਿਆ, ਜਿੱਥੇ ਉਹਨਾਂ ਨੇ ਕਿਹਾ ਕਿ ਜੇਕਰ Kangana Ranaut ਨੇ ਵਿਵਾਦਤ ਬਿਆਨ ਦਿੱਤਾ ਤਾਂ ਉਹਦੇ ਖਿਲਾਫ ਵੀ ਬਣਦੀ ਕਾਰਵਾਈ ਹੋਣੀ ਚਾਹੀਦੀ ਆ, ਤੇ ਕੁਲਵਿੰਦਰ ਕੌਰ ਨੇ ਜੇ ਗਲਤੀ ਕੀਤੀ ਆ ਤਾਂ ਉਹਦੇ ਉੱਤੇ ਵੀ ਜਿਹੜੀ ਜੋ ਬਣਦੀ ਪ੍ਰਸ਼ਾਸਨ ਦੇ ਵੱਲੋਂ ਕਾਰਵਾਈ ਕੀਤੀ ਜਾਣੀ ਚਾਹੀਦੀ ਆ। ਕੈਮਰਾਮੈਨ ਸਾਥੀ ਮਲਕੀਤ ਸਿੰਘ ਦੇ ਨਾਲ ਮੈਨੂੰ ਰਾਜਦੀਪ ਸਿੰਘ ਭੁੱਲਰ ਨੂੰ ਦਿਓ ਇਜਾਜ਼ਤ, ਦੇਖਦੇ ਰਹੋ S M T V.